ਪੰਜਾਬ ਦੇ ਪਿੰਡ ਖਮਾਣੋਂ ਸ਼ਹਿਰ ਦੀਆਂ ਸੜਕਾਂ ਨੇ ਜੀ, ਪਾਣੀ ਨਾਲ ਭਰ ਚੁੱਕੀਆਂ ਨੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਹਾਲਾਤ। ਕੁਝ ਘੰਟਿਆਂ ਦੇ ਮੀਂਹ ਤੋਂ ਬਾਅਦ ਪਾਣੀਓ ਪਾਣੀ ਹੋ ਚੁੱਕਿਆ ਖਮਾਣੋਂ ਸ਼ਹਿਰ। ਕਿਸੇ ਪਾਸੇ ਨੂੰ ਪਾਣੀ ਦਾ ਨਿਕਾਸ ਨਹੀਂ।
ਮੇਰੇ ਨਾਲ ਪੰਗਾ, ਮੇਰੇ ਨਾਲ ਹੱਥ
ਕਿਸੇ ਐਮ ਸੀ ਦਾ, ਕਿਸੇ ਪ੍ਰਧਾਨ ਦਾ, ਨਗਰ ਪੰਚਾਇਤ ਦੇ, ਕਿਸੇ ਕਰਮਚਾਰੀ ਦਾ ਇਹਦੇ ਵੱਲ ਧਿਆਨ ਨਹੀਂ। ਸਾਰੇ ਪਾਸੇ ਪਾਣੀਓ ਪਾਣੀ, ਟੋਭਿਆਂ ਦਾ ਪਾਣੀ ਸੜਕਾਂ 'ਤੇ ਆ ਚੁੱਕਿਆ ਹੈ।
ਮੂੰਹ ਤੇ ਮਾਰੇ ਤੇ ਮੂੰਹ ਤੇ ਮੂੰਹ ਤੇ
ਆਹ ਖਮਾਣੋ ਖੁਰਦ ਦੇ ਹਾਲਾਤ ਨੇ ਜੀ। ਕਲਾ ਖਮਾਣੋ ਵੀ ਇਹੀ ਹਾਲ ਆ।
ਜਦ ਮਾਂ ਤੇ ਹੱਥ ਚੱਕਦਾ, ਪਿਓ ਤੇ ਹੱਥ ਚੱਕਦਾ, ਛੋਟੀ ਭੈਣ ਤੇ ਹੱਥ ਚੱਕਦਾ, ਡੰਗਰਾ।
ਉੱਧਰ ਬਿਲਾਸਪੁਰ ਰੋਡ, ਇੱਧਰ ਚੱਕੀ ਵੱਲ, ਬੇਲੇ ਦੀ ਚੱਕੀ ਵੱਲ ਸਾਰੇ ਪਾਸੇ ਪਾਣੀ ਪਾਣੀ।
ਪੂਰੇ ਕਰ ਇਹਨੂੰ, ਪੂਰੇ ਕਰ ਮੇਰੇ ਕੋਲ, ਮੇਰੇ ਕੋਲ ਲਿਆ ਇਹਨੂੰ।
ਉੱਧਰ ਮੰਡੇਰਾ ਤੋਂ ਪਹਿਲਾਂ ਪੁਲ ਦੇ ਕੋਲ ਪਾਣੀ ਪਾਣੀ, ਲక్ష్ਮੀ ਚੱਲ ਤੋਂ ਅੱਗੇ ਖਮਾਣੋ ਦੇ ਚਾਰੇ ਪਾਸੇ ਪਾਣੀ ਹੀ ਪਾਣੀ ਹੈ।
ਉਰੇ ਲਿਆ, ਉਰੇ।
ਜਿਸ ਵੱਲ ਕਿਸੇ ਦਾ ਧਿਆਨ ਨਹੀਂ।
ਉਹਦੀ ਪਰੇ ਕਰ ਦੇ।
ਬਸ ਨਤੀਜਿਆਂ ਨੂੰ ਪੈਸੇ ਬਣਾ ਕੇ ਕਰੀ ਜਾਂਦੇ ਆ ਜੀ, ਉਹ ਕੋਈ ਧਿਆਨ ਨਹੀਂ ਦੇ ਰਹੇ ਸੀਵਰੇਜ ਵੱਲ। ਆਹ ਦੇਖ ਸਕਦੇ ਤੁਸੀਂ ਪਾਣੀ ਦੇ ਕੀ ਹਾਲਾਤ ਨੇ। ਸੜਕਾਂ ਟੁੱਟੀਆਂ ਪਈਆਂ, ਪਾਣੀ ਭਰਿਆ ਪਿਆ ਲੋਕਾਂ ਦੇ ਘਰਾਂ 'ਚ ਵੀ, ਇੱਧਰ ਉੱਧਰ ਬਾਹਰ ਸਾਰੇ ਪਾਣੀ ਓ ਪਾਣੀ ਹੈ।
ਉਹ ਸੌਂਫ ਗਿਰ ਚੱਕ ਦੇ।
ਬਾਕੀ ਆ ਦੇਖ ਲਓ ਤੁਸੀਂ, ਸਾਹਮਣੇ ਹੀ ਆ ਤੁਹਾਡੇ, ਆਹ ਸਾਰਾ ਪਾਣੀ ਆ ਪਾਣੀ।
ਮੈਂ ਮੁੱਕੀ ਮਾਰੀ ਤੇਰੀ ਭਾਈ ਦੀ ਟੰਗ। ਭੈਣ ਕੇ ਡੀਨੋ ਸਾਲੇ ਕਮੀਨੋ।
ਇਹ ਬੋਬੀ ਵੀਰੇ ਦਾ ਘਰ ਕਿੱਥੇ ਆ?
ਬੋਬੀ ਵੀਰਾ ਤਾਂ ਉੱਤੇ ਆ।
ਹੋ ਗਿਆ। ਹਾਂ।
ਥੋੜੇ ਕੁ ਦਿਨ ਪਹਿਲਾਂ ਤਾਂ
ਆਪਣੇ ਆਇਆ ਸੀ, ਉਹ ਤੋਂ ਬਾਅਦ ਚਲੇਗਾ, ਵੀਜ਼ਾ ਲੱਗ ਗਿਆ ਉਹਦਾ ਆਪਣੇ ਘਰ ਆਉਣ ਤੋਂ ਬਾਅਦ। ਬਾਬੀ ਵੀਰਾ, ਉਹ ਬਾਬੀ ਵੀਰਾ।
ਉਰੇ ਆਏ ਸੀ ਆਪਾਂ, ਉਰੇ ਉਰੇ ਆਏ ਸੀ ਆਪਾਂ।
ਤਾਂ ਹੀ ਮੰਮੀ ਕਹਿੰਦੀ ਸੀ ਬਾਹਰ ਚਲਾ ਗਿਆ।
ਅੱਛਾ, ਕੀ ਕਹਿੰਦੀ ਸੀ ਤੇਰੀ ਮੰਮੀ? ਕੀ ਕੀ
ਮੈਂ ਕਿਹਾ ਬੋਬੀ ਵੀਰਾ ਬਾਹਰ ਅਹ, ਇੱਥੇ ਕੰਮ ਕਰਦਾ, ਕਹਿੰਦੀ ਨਹੀਂ, ਉਹ ਤਾਂ ਬਾਹਰ ਚਲਾ ਗਿਆ।
ਅੱਛਾ, ਫੇਰ?
ਪਰ ਅੰਦਰ
ਫੇਰ ਕੀ?
ਕੀ?
ਆ ਜਾਂਦੀ ਨਹਿਰ, ਕਿਵੇਂ ਜਾਂਦੀ ਹੈ ਨਹਿਰ?
ਕਿੱਥੇ ਆ ਨਹਿਰ ਤੇ?
ਪੰਜਾਬ ਦਾ ਨਹਿਰ ਭਈਆ ਜਿਹਾ ਉਹ ਯੂਪੀ ਵਾਲਾ।
ਤੇਰੇ ਪਾਪੇ ਤੇਰੇ ਪਾਪੇ ਨੇ ਨਹਿਰ ਕੱਢੀ ਆ।
ਹਾਂ, ਆ ਕੱਢੀ ਹੋਈ ਆ।
ਤੇਰੀ ਮਾਂ ਸੀਵਰੇਜ ਆ।
ਬੈਠਾ ਹੈ ਕਾਲਾ ਸਿੰਘ, ਸੁੱਤਾ ਪਿਆ ਹੈਗਾ।
ਐਮ ਕਿੰਨ ਗਿਆ? ਪਿੱਤਾ ਕੀ ਹੁੰਦਾ ਹੈ?
ਇੱਥੇ ਹੁੰਦਾ
ਉਰੇ ਛਾਤੀ 'ਚ।
ਇੱਥੇ।
ਚਾਚੂ ਮਾਰੇ ਤੇ ਬਾਅਦ ਵੇਚ ਹਜੇ ਹੋਈ ਹੁੰਦਾ।
ਅੱਪਾ।